ਸਿਸੋਦੀਆ ਨੇ ਸੰਭਾਲੀ ਕਮਾਨ, ਭਗਵੰਤ ਮਾਨ ਲਾਏ ਖੂੰਜੇ, ਰੋਲਾ ਗ੍ਰਹਿ ਵਿਭਾਗ ਦਾ। ਮਾਮਲਾ ਕੀ ਹੈ? ਸਰਕਾਰ ਦੇ ਅੰਦਰ ਚੱਲ ਕੀ ਰਿਹਾ ਹੈ? ਹੜ੍ਹਾਂ ਦੀ ਭਿਆਨਕ ਸਥਿਤੀ ਦੇ ਵਿਚਕਾਰ ਸਰਕਾਰ ਦੇ ਅੰਦਰ ਹਿਲਜੁਲ ਕਿਉਂ ਹੈ? ਕਿਉਂ ਲਗਾਤਾਰ ਮੁੱਖ ਮੰਤਰੀ ਦੀ ਕੁਰਸੀ ਤੇ ਕਾਲੇ ਬੱਦਲ ਛਾਏ ਹੋਏ ਨੇ ਤੇ ਅੰਦਰ ਖਾਤੇ ਕੀ ਚੱਲ ਰਿਹਾ ਹੈ, ਰੋਲਾ ਕੀ ਹੈ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਪੰਜਾਬ ਸਰਕਾਰ ਦੇ ਵਿੱਚ ਸਭ ਕੁਝ ਖੈਰ ਨਹੀਂ, ਭਗਵੰਤ ਮਾਨ ਦੀ ਕੁਰਸੀ ਤੇ ਕਾਲੇ ਬੱਦਲ ਛਾਏ ਹੋਏ ਨੇ ਤੇ ਕਿਸੇ ਵੀ ਟਾਈਮ ਵਰਸ ਸਕਦੇ ਨੇ, ਕਿਸੇ ਵੀ ਵੇਲੇ ਕੁਝ ਵੀ ਹੋ ਸਕਦਾ। ਤੁਹਾਨੂੰ ਮੈਂ ਅੱਜ ਚਾਰ ਸਤੰਬਰ ਨੂੰ ਕਿਹਾ ਸੀ ਕਿ ਹਫ਼ਤੇ ਦਾ ਸਮਾਂ ਹੈ, ਪੰਜਾਬ ਦੀ ਸਿਆਸਤ ਦੇ ਵਿੱਚ ਇਸ ਹਫ਼ਤੇ ਵੱਡੀ ਉਥਲ-ਪੁਥਲ ਰਹਿਣ ਵਾਲੀ ਹੈ। ਪ੍ਰੈਸ਼ਰਾਈਜ਼ ਕੀਤੇ ਜਾ ਰਹੇ ਨੇ ਭਗਵੰਤ ਮਾਨ। ਮਾਮਲਾ ਕੁਝ ਹੋਰ ਵੀ ਸਾਹਮਣੇ ਆਇਆ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਪਰ ਉਸ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਅੰਦਰ ਦਿੱਲੀ ਵਰਸਸ ਭਗਵੰਤ ਮਾਨ ਜਾਂ ਦਿੱਲੀ ਵਰਸਸ ਆਮ ਆਦਮੀ ਪਾਰਟੀ ਦੀ ਪੰਜਾਬ ਯੂਨਿਟ ਕਿਸ ਤਰ੍ਹਾਂ ਨਾਲ ਹੈ। ਦਿੱਲੀ ਵਾਲਿਆਂ ਨੇ ਓਵਰਆਲ ਕੰਟਰੋਲ ਤਾਂ ਪਹਿਲਾਂ ਹੀ ਆਪਣੇ ਹੱਥ 'ਚ ਲਿਆ ਹੋਇਆ, ਪਰ ਹੁਣ ਸਰਕਾਰੀ ਐਲਾਨ ਦਿੱਲੀ ਵਾਲੇ ਕਰਨ ਲੱਗੇ ਨੇ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਦੇ ਪੰਜਾਬ ਇਕਾਈ ਦੇ ਇੰਚਾਰਜ ਮਨੀਸ਼ ਸਿਸੋਦੀਆ ਮਨੀਸ਼ ਸਿਸੋਦੀਆ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਆ, ਕਹਿੰਦੇ ਕਿ ਅਸੀਂ ਰੇਤਾ ਚੁੱਕਣ ਦੇ ਲਈ ਕਿਸਾਨਾਂ ਨੂੰ ਆਗਿਆ ਦੇਵਾਂਗੇ ਜਿਹੜਾ ਹੜ੍ਹਾਂ ਦੇ ਕਾਰਨ ਰੇਤਾ ਆਇਆ ਹੈ। ਮਸਲਾ ਇਹ ਹੈ ਕਿ ਤੁਸੀਂ ਕੌਣ ਹੁੰਨੇ ਹੋ ਕਹਿਣ ਵਾਲੇ? ਇਹਦਾ ਮਤਲਬ ਇਹ ਹੈ ਕਿ ਮੁੱਖ ਮੰਤਰੀ ਹਸਪਤਾਲ 'ਚ ਨੇ ਤੇ ਦਿੱਲੀ ਵਾਲਿਆਂ ਨੂੰ ਕੋਈ ਡਰ ਫਿਕਰ ਹੀ ਨਹੀਂ ਕਿ ਅਸੀਂ ਜੋ ਮਰਜ਼ੀ ਕਰੀ ਚੱਲੀਏ। ਯਾਨੀ ਕਿ ਮੁੱਖ ਮੰਤਰੀ ਦੇ ਕਰਨ ਵਾਲੇ ਐਲਾਨ ਜਾਂ ਘੱਟੋ ਘੱਟ ਪੰਜਾਬ ਦੇ ਕੈਬਨਿਟ ਵਜ਼ੀਰ ਦੇ ਕਰਨ ਵਾਲੇ ਐਲਾਨ ਜਿਹੜੇ ਆ, ਉਹ ਮਨੀਸ਼ ਸਿਸੋਦੀਆ ਕਿਸ ਹੈਸੀਅਤ 'ਚ ਕਰਦੇ ਨੇ? ਇਹਦਾ ਮਤਲਬ ਇਹ ਹੈ ਕਿ ਸਾਰੀ ਦੀ ਸਾਰੀ ਕਮਾਨ ਉਹਨਾਂ ਦੇ ਹੱਥ 'ਚ ਹੈ। ਭਗਵੰਤ ਮਾਨ ਬੇਸ਼ੱਕ ਆਪਣੀ ਕੁਰਸੀ ਜਿਹੜੀ ਬਚਾਉਣ ਦੇ ਲਈ ਹਿੱਲੇ ਵਰਤ ਰਹੇ। ਹੁਣ ਮੈਂ ਇਹ ਨਹੀਂ ਕਹਿੰਦਾ ਕਿ ਉਹ ਆਪਣੀ ਕੁਰਸੀ ਬਚਾਉਣ ਦੇ ਲਈ ਹਸਪਤਾਲ ਗਏ ਨੇ, ਉਹ ਉਹਨਾਂ ਦੀ ਸਿਹਤ ਨਸਾਜ਼ ਆ, ਉਹਨਾਂ ਦੀ ਚੰਗੀ ਸਿਹਤ ਦੀ ਕਾਮਨਾ ਕਰਦੇ ਆ, ਪਰ ਉਹਦੇ ਲਈ ਹੱਥ ਪੱਲੇ ਮਾਰ ਰਹੇ ਨੇ, ਕਦੇ ਆਪਣੇ ਭਰਾ ਤੋਂ, ਕਦੇ ਫਲਾਨੇ ਤੋਂ, ਧਮਕਾਨੇ ਤੋਂ ਪੋਸਟਾਂ ਪਵਾ ਰਹੇ ਨੇ ਸਰਕਾਰ ਦੇ ਖਿਲਾਫ ਜਾਂ ਆਮ ਆਦਮੀ ਪਾਰਟੀ ਦੇ ਖਿਲਾਫ, ਦਿੱਲੀ ਦੀ ਸੱਤਾ ਦੇ ਖਿਲਾਫ। ਉਹਨਾਂ ਨੂੰ ਸਿਰਫ ਇੱਕ ਕੁਰਸੀ ਪਿਆਰੀ ਹੈ, ਪੰਜਾਬ ਦੇ ਅੰਦਰ ਉਹਨਾਂ ਦੇ ਪੱਲੇ ਕੱਖ ਵੀ ਨਹੀਂ ਹੈ। ਇਹਦਾ ਮਤਲਬ ਫਿਰ ਉਹ ਬਚਾਉਣ ਲਈ ਕੀ ਲੜ ਰਹੇ ਨੇ? ਸਿਰਫ ਇੱਕ ਪ੍ਰੋਟੋਕੋਲ, ਸਿਰਫ ਇੱਕ ਗੱਡੀਆਂ ਦੀ ਟੂੰ ਟੂੰ ਟੈਂ ਟੈਂ, ਇਹੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਨਹੀਂ ਤਾਂ ਉਹਨਾਂ ਦੇ ਪੱਲੇ ਕੱਖ ਵੀ ਨਹੀਂ ਹੈ। ਇਹ ਤਾਂ ਮਨੀਸ਼ ਸਿਸੋਦੀਆ ਦੀ ਕੱਲ੍ਹ ਵਾਲੀ ਪ੍ਰੈਸ ਕਾਨਫਰੰਸ ਨੇ ਕਲੀਅਰ ਹੀ ਕਰਤਾ ਕਿ ਉਹਨਾਂ ਦੇ ਪੱਲੇ ਕੱਖ ਰਿਹਾ ਹੀ ਨਹੀਂਗਾ, ਕਿ ਸਾਰੇ ਫੈਸਲੇ ਤਾਂ ਅਸੀਂ ਲੈ ਰਹੇ ਹਾਂ। ਇਹ ਗੱਲ ਤਾਂ ਕਿਸੇ ਤੋਂ ਲੁਕੀ ਛਿਪੀ ਨਹੀਂ ਹੈ। ਮੈਂ ਨਹੀਂ ਕਹਿੰਦਾ, ਮੁੱਖ ਮੰਤਰੀ ਦਾ ਫੁੱਫੜ ਸਹੁਰਾ ਤੇ ਸਨੌਰ ਤੋਂ ਐਮਐਲਏ ਪਠਾਨ ਮਾਜਰਾ ਕਹਿੰਦਾ ਕਿ ਦਿੱਲੀ ਵਾਲੇ ਕੱਖ ਕਰ ਨਹੀਂ ਦਿੰਦੇ, ਮੰਤਰੀ ਦੀ ਹਿੰਮਤ ਨਹੀਂ ਕਿ ਉਹ ਚਪੜਾਸੀ ਦੀ ਬਦਲੀ ਕਰ ਜੇ।
ਯਾਨੀ ਕਿ ਇਹ ਹਾਲਾਤ ਨੇ ਤਾਂ ਫਿਰ ਪਤਾ ਹੀ ਲੱਗ ਗਿਆ। ਐਸੀ ਤਾਂ ਇਹ ਗੱਲਾਂ ਪਹਿਲਾਂ ਕਹਿੰਦੇ ਸੀ, ਹੁਣ ਤਾਂ ਔਨ ਰਿਕਾਰਡ ਆ ਗਈਆਂ, ਹਰਮੀਤ ਪਠਾਨ ਮਾਜਰੇ ਨੇ ਕਹਿਤੀਆਂ। ਹੁਣ ਤਾਂ ਚਰਚਾਵਾਂ ਨੇ ਕਿ ਕਈ ਐਮਐਲਏ ਜਿਹੜੀ ਜਿਹੜੀਆਂ ਪਾਰਟੀਆਂ ਚੋਂ ਆਏ ਉੱਥੇ ਜਾਣ ਦੇ ਲਈ ਤਿਆਰ ਬੈਠੇ ਆ। ਖੈਰ, ਇਹ ਹਾਲੇ ਤੇ ਕੋਈ ਡਿਵੈਲਪਮੈਂਟ ਨਹੀਂ ਹੈ, ਪਰ ਸਵਾਲ ਇਹ ਹੈ ਕਿ ਮਨੀਸ਼ ਸਿਸੋਦੀਆ ਨੂੰ ਕਿਵੇਂ ਤੇ ਕਿਹਨੇ ਇਜਾਜ਼ਤ ਦਿੱਤੀ ਇਹ ਗੱਲ ਕਹਿਣ ਦੀ? ਇਹ ਫੈਸਲਾ ਕਦੋਂ ਲਿਆ ਗਿਆ? ਨਾ ਕੋਈ ਕੈਬਨਿਟ ਹੋਈ, ਅੱਜ ਕੈਬਨਿਟ ਹੋਣੀ ਹੈ ਬਾਰਾਂ ਵਜੇ। ਜਦੋਂ ਤੱਕ ਤੁਹਾਡੇ ਤੱਕ ਇਹ ਖਬਰ ਪਹੁੰਚੇ ਸ਼ਾਇਦ ਕੈਬਨਿਟ ਸ਼ੁਰੂ ਹੋ ਚੁੱਕੀ ਹੋਵੇ। ਉਹਦੇ ਤੇ ਕੀ ਫੈਸਲੇ ਹੁੰਦੇ ਨੇ, ਇੱਕ ਅਹਿਮ ਗੱਲ ਹੈ। ਹੁਣ ਸਰਕਾਰ ਦੀ ਲਗਭਗ ਕਮਾਨ ਦਿੱਲੀ ਵਾਲਿਆਂ ਦੇ ਹੱਥ ਹੈ। ਕੋਈ ਉੱਨੀ ਇੱਕੀ ਮਾੜਾ ਮੋਟਾ ਕੋਈ ਐਚ ਐਸ ਐਚ ਓ ਬਦਲਣਾ ਹੋਵੇ, ਚਪੜਾਸੀ ਚਪੜੂਸੀ ਬਦਲਣਾ ਹੋਵੇ, ਉਹ ਭਗਵੰਤ ਮਾਨ ਬਦਲ ਸਕਦਾ। ਇਸ ਗੱਲ ਤੋਂ ਤਾਂ ਇਹੀ ਜਿਹੜੀ ਸਿਸਟਮ ਹੈ ਸਾਹਮਣੇ ਆਉਂਦਾ। ਫਿਰ ਉਹ ਖਬਰ ਵੀ ਹੈ ਕਿ ਫਿਰ ਬਦਲਣ ਦੀ ਲੋੜ ਕਿਉਂ ਹੈ? ਇਹ ਇੱਕ ਵੱਡਾ ਪ੍ਰਸ਼ਨ ਹੈ ਜਿਹਦੇ ਪਿੱਛੇ ਲੱਗੇ ਹੋਏ ਆ ਕਿ ਫਿਰ ਬਦਲਣ ਦੀ ਕੀ ਲੋੜ ਆ, ਸਾਰਾ ਕੁਝ ਉਹਨਾਂ ਕੋਲ ਹੈ। ਦਰਅਸਲ ਉਹ ਤਾਂ ਚਾਹੁੰਦੇ ਆ ਕਿ ਸਾਰਾ ਕੁਝ ਸਾਨੂੰ ਫੜਾ ਦੇਵੇ ਤੇ ਜਾਵੇ ਘਰ ਆਰਾਮ ਕਰੇ। ਜਿਹੜੇ ਹਾਲਾਤ ਨੇਗੇ ਮੁੱਖ ਮੰਤਰੀ ਦੇ, ਬੁੱਲੇ ਲੁੱਟੇ ਕੋਈ ਚੱਕਰ ਹੀ ਨਹੀਂਗਾ, ਡਿੱਗੇ ਉੱਠੇ ਤੁਰੇ ਫਿਰੇ ਕੋਈ ਚੱਕਰ ਹੀ ਨਹੀਂ, ਉਹ ਕਹਿੰਦੇ ਕਿ ਛੁੱਟੀ ਕਰੇ। ਪਰ ਇਹ ਕਹਿੰਦਾ ਕਿ ਨਹੀਂ, ਤੁਸੀਂ ਜੋ ਮਰਜ਼ੀ ਕਰੀ ਚਲੋ, ਪਰ ਮੇਰੇ ਤੋਂ ਮੁੱਖ ਮੰਤਰੀ ਵਾਲੀ ਕੁਰਸੀ ਨਾ ਖੋਹੋ। ਇਸੇ ਕਰਕੇ ਅੜਿਆ ਹੋਇਆ। ਤੇ ਇੱਕ ਵੱਡਾ ਰੌਲਾ ਗ੍ਰਹਿ ਵਿਭਾਗ ਦਾ ਆ। ਦਰਅਸਲ ਦਿੱਲੀ ਵਾਲੇ ਚਾਹੁੰਦੇ ਕਿ ਠੀਕ ਹੈ, ਤੂੰ ਮੁੱਖ ਮੰਤਰੀ ਬਣਿਆ ਰਹਿ, ਸਾਨੂੰ ਕੋਈ ਇਤਰਾਜ਼ ਨਹੀਂ, ਬਣਿਆ ਠੀਕ ਹੈ। ਉਹ ਇਸ ਗੱਲੋਂ ਵੀ ਡਰਦੇ ਆ ਕਿ ਜੇ ਇਹਨੂੰ ਲਾਹ ਤਾ ਤਾਂ ਜਿਹੜੀ ਮਾੜੀ ਮੋਟੀ ਇੱਜ਼ਤ ਬਚੀ ਆ, ਮਾੜਾ ਮੋਟਾ ਲੋਕਾਂ 'ਚ ਹੈ, ਉਹ ਵੀ ਜਾਂਦਾ ਰਹੂਗਾ, ਕਿਉਂਕਿ ਲੋਕਾਂ ਨੂੰ ਚਲੋ ਚਾਟ ਤੇ ਤਾਂ ਲਾ ਹੀ ਲੈਂਦੇ ਨੇ ਮੁੱਖ ਮੰਤਰੀ ਗੱਲਾਂ ਦੇ ਨਾਲ, ਤਾਂ ਉਹਨਾਂ ਨੂੰ ਇਹ ਚੱਕਰ ਹੈ। ਹੁਣ ਰੌਲਾ ਜੋ ਸਾਹਮਣੇ ਆ ਰਿਹਾ ਹੈ, ਇੱਕ ਚੀਜ਼ ਹੋਰ ਡਿਵੈਲਪਮੈਂਟ ਆ ਰਹੀ ਹੈ ਕਿ ਇਹਨਾਂ ਨੂੰ ਕਿਹਾ ਗਿਆ ਕਿ ਠੀਕ ਹੈ, ਤੁਸੀਂ ਮੁੱਖ ਮੰਤਰੀ ਬਣੇ ਰਹੋ, ਤੁਹਾਡੇ ਨਾਲ ਉਪ ਮੁੱਖ ਮੰਤਰੀ ਲਾ ਦਿੰਨੇ ਆ। ਤੇ ਰੌਲਾ ਸੀਗਾ ਗ੍ਰਹਿ ਵਿਭਾਗ ਦਾ। ਕਿਹਾ ਜਾਂਦਾ ਸੀ ਕਿ ਉਸ ਉਪ ਮੁੱਖ ਮੰਤਰੀ ਨੂੰ ਗ੍ਰਹਿ ਵਿਭਾਗ ਦਿੱਤਾ ਜਾਵੇਗਾ, ਉਸ ਮੁੱਖ ਮੰਤਰੀ ਨੂੰ ਗ੍ਰਹਿ ਵਿਭਾਗ ਦਿੱਤਾ ਜਾਣਾ ਹੈ। ਪਰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਗ੍ਰਹਿ ਵਿਭਾਗ ਨਹੀਂ ਮੈਂ ਜਾਣ ਦਿੰਦਾ। ਅਸਲ 'ਚ ਗ੍ਰਹਿ ਵਿਭਾਗ ਹੀ ਸਾਰਾ ਕੁਝ ਹੈ। ਕਿਸੇ ਨੂੰ ਚੱਕਣਾ, ਪੁਲਿਸ ਤੋਂ ਚੁਕਾਉਣਾ, ਕਿਸੇ ਨੂੰ ਕੁਝ ਕਰਨਾ, ਕਿੰਨੀ ਸ਼ਰਮਨਾਕ ਗੱਲ ਹੈ। ਕੱਲ ਐਮਐਲਏ ਗੁਰਲਾਲ ਘਨੌਰ, ਜਿੰਨਾ ਕਿ ਮੈਂ ਉਹਨਾਂ ਨਾਲ ਵਿਚਰਿਆ ਪੰਜਾਬੀ ਯੂਨੀਵਰਸਿਟੀ ਦੇ ਦੌਰ ਦੇ ਵਿੱਚ, ਸਾਡੇ ਨਾਲ ਫੁੱਟਬਾਲ ਖੇਡਣ ਵੀ ਆਉਂਦੇ ਰਹੇ ਆ, ਗਰਾਊਂਡ ਇਕੱਠੇ ਜਾਂਦੇ ਸੀ, ਉਹ ਚੰਗੇ ਇਨਸਾਨ ਲੱਗਦੇ ਸੀਗੇ। ਪਰ ਜਿਸ ਪ੍ਰਕਾਰ ਉਹਨਾਂ ਨੇ ਕੱਲ ਕਾਰਵਾਈ ਕਰਾਈ ਉਹਨਾਂ ਨੌਜਵਾਨਾਂ ਤੇ, ਜਿਹੜੇ ਨੌਜਵਾਨ ਗਏ ਸੀ ਪ੍ਰੈਸ ਕਾਨਫਰੰਸ ਕਰਨ, ਕਿ ਜਿਹੜਾ ਉਹਨਾਂ ਤੇ ਇਲਜ਼ਾਮ ਲੱਗਦਾ ਕਿ ਉਹਨਾਂ ਨੇ ਇੱਕ ਕੰਧ ਕੱਢ ਕੇ ਆਪਣੇ ਦੋ ਕਿੱਲੇ ਬਚਾਉਣ ਦੇ ਲਈ ਪਿੱਛੇ ਹਜ਼ਾਰਾਂ ਹੀ ਕਿੱਲਾ ਡੁਬਾਤਾ, ਉਸ ਮਾਮਲੇ ਦੇ ਵਿੱਚ ਗੁਰਲਾਲ ਘਨੌਰ ਵੀ ਘਿਰੇ ਹੋਏ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ। ਗ੍ਰਹਿ ਵਿਭਾਗ ਜਿਹੜਾ ਉਹ ਬਹੁਤ ਅਹਿਮ ਹੈ ਪੰਜਾਬ ਦੇ ਵਿੱਚ, ਪੁਲਿਸ ਨੂੰ ਕੰਟਰੋਲ ਕਰਦਾ ਹੈ ਗ੍ਰਹਿ ਵਿਭਾਗ। ਤੇ ਦਿੱਲੀ ਵਾਲੇ ਕੀ ਨਾਂ ਲੈਂਦੇ ਆ, ਜਿਹੜੀ ਦੂਜੀ ਦਿੱਲੀ ਵਾਲੇ ਨੇ, ਯਾਨੀ ਕਿ ਕੇਂਦਰ ਸਰਕਾਰ ਹੈ, ਜਿਹੜੀ ਡੀਪ ਸਟੇਟ ਹੈ ਭਾਰਤ ਦੀ, ਜਿਹਦੇ ਵਿੱਚ ਅਮਿਤ ਸ਼ਾਹ ਅਹਿਮ ਮੋਹਰਾ ਨੇ, ਅਹਿਮ ਭੂਮਿਕਾ 'ਚ ਨੇ, ਉਹ ਵੀ ਨਹੀਂ ਚਾਹੁੰਦੇ ਕਿ ਭਗਵੰਤ ਮਾਨ ਤੋਂ ਜਿਹੜਾ ਹੈ ਉਹ ਗ੍ਰਹਿ ਵਿਭਾਗ ਦਿੱਤਾ ਜਾਵੇ ਕਿਸੇ ਹੋਰ ਨੂੰ। ਉਹ ਕੇਜਰੀਵਾਲ ਦੇ ਹੱਥਾਂ 'ਚ ਗ੍ਰਹਿ ਵਿਭਾਗ ਨਹੀਂ ਦੇਣਾ ਚਾਹੁੰਦੇ। ਇਹ ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਕਿ ਇਸ ਚੀਜ਼ ਨੂੰ ਵੀ ਸਮਝਣ ਦੀ ਲੋੜ ਹੈ। ਸੱਜਣ ਕਈ ਬੇਲੀ ਕਮੈਂਟ ਕਰ ਦਿੰਦੇ ਆ, ਤੁਸੀਂ ਬਹੁਤ ਹਲਕੇ ਲੈਵਲ ਤੇ ਸੋਚਦੇ ਹੋ, ਤੁਹਾਡੀ ਸੋਚ ਉੱਥੇ ਤੱਕ ਨਹੀਂ ਜਾਂਦੀ ਤੇ ਨਾ ਹੀ ਜਾ ਸਕਦੀ ਹੈ, ਕਿਉਂਕਿ ਤੁਹਾਡੇ ਅੰਦਰ ਸਿਆਸੀ ਸ਼ਊਰ ਜਿਹੜਾ, ਰਾਜਨੀਤਿਕ ਸਮਝ ਆ, ਉਹਦੀ ਬਹੁਤ ਵੱਡੀ ਘਾਟ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਨਹੀਂ ਕੁਝ, ਪਰ ਇਹ ਗੱਲ ਹੈ ਕਿ ਇਸ ਚੀਜ਼ ਨੂੰ ਵੀ ਧਿਆਨ 'ਚ ਰੱਖਣਾ ਚਾਹੀਦਾ ਕਿ ਗ੍ਰਹਿ ਵਿਭਾਗ ਕੇਜਰੀਵਾਲ ਦੇ ਕਿਸੇ ਖਾਸ ਬੰਦੇ ਕੋਲ ਨਾ ਚਲਿਆ ਜਾਵੇ, ਕਿਉਂਕਿ ਅਮਿਤ ਸ਼ਾਹ ਤੇ ਭਗਵੰਤ ਮਾਨ ਦੀਆਂ ਤਾਂ ਆਪਸ 'ਚ ਟਿੱਚ ਬਟਨਾਂ ਦੀ ਜੋੜੀ ਵਾਲਾ ਕੰਮ ਹੈ, ਤਾਂ ਉਹ ਚਾਹੁੰਦੇ ਨੇ। ਇਸ ਕਰਕੇ ਉਹਨਾਂ ਨੇ ਮਦਦ ਵੀ ਕੀਤੀ ਭਗਵੰਤ ਮਾਨ ਨੂੰ ਬਚਾਉਣ ਦੇ ਲਈ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਦੀ ਈਡੀ ਸੀਬੀਆਈ ਵਾਲੇ ਕੇਸਾਂ ਦੇ ਵਿੱਚ ਬਾਂਹ ਮਰੋੜ ਕੇ।